ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ 28 ਤਰੀਕ ਰਾਤ ਦੇ ਮੌਸਮ ਦੀ ਤੇ 29, 30, 31 ਤਰੀਕ ਤੱਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹੂਗਾ, ਕਿਉਂਕਿ ਮੌਸਮ ਦੇ ਵਿੱਚ ਬਦਲਾਅ ਆਊਗਾ, ਹੁਣ ਥੋੜ੍ਹਾ ਜਿਹਾ ਟੈਂਪਰੇਚਰ ਦੇ ਵਿੱਚ ਜਿਹੜੀ ਗਿਰਾਵਟ ਆਊਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਸਮੇਂ-ਸਮੇਂ ਤੇ ਤੁਹਾਡੇ ਤੱਕ ਅਸੀਂ ਮੌਸਮ ਦੀ ਜਾਣਕਾਰੀ ਦੇ ਨਾਲ ਨਾਲ ਕਿਸਾਨਾਂ ਦੀ ਜਿਹੜੀ ਵੀ ਅਪਡੇਟ ਆਉਂਦੀ ਹੈ, ਜੋ ਪਹਿਲਾਂ ਮੋਰਚੇ ਦੇ ਵਿੱਚ ਅਪਡੇਟ ਆਉਂਦੀ ਸੀ, ਉਹਦੇ ਬਾਰੇ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੇ ਮੌਸਮ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖ ਰਹੇ ਹਾਂ ਇਸ ਸਮੇਂ ਕਿ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਹੈਗੀ, ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਇਸੇ ਤਰ੍ਹਾਂ ਹਰਿਆਣੇ ਦਾ ਵੀ ਤੁਸੀਂ ਦੇਖ ਪਾ ਰਹੇ ਹੋ ਚਾਰੇ ਜਿਹੜਾ ਇਲਾਕਿਆਂ ਦੇ ਵਿੱਚ ਸਾਈਡਾਂ ਦੇ ਉੱਤੇ ਕਿ ਕਿਸੇ ਵੀ ਨੇੜੇ ਤੇੜੇ ਸਿਸਟਮ ਦੀ ਜਿਹੜੀ ਦਿਖਾਈ ਨਹੀਂ ਦੇ ਰਹੀ। ਇੱਧਰੋਂ ਲਹਿੰਦੇ ਵਾਲੀ ਸਾਈਡ ਵੀ ਮੌਸਮ ਸਾਫ਼ ਆ, ਰਾਜਸਥਾਨ ਵਾਲੀ ਸਾਈਡ ਮੌਸਮ ਸਾਫ਼ ਆ ਅਤੇ ਹਰਿਆਣੇ ਵਿੱਚ ਮੌਸਮ ਸਾਫ਼ ਆ, ਦਿੱਲੀ ਵਾਲੀ ਸਾਈਡ ਸਾਫ਼ ਆ ਅਤੇ ਪਹਾੜੀ ਇਲਾਕਿਆਂ ਦੇ ਹੇਠਲੇ ਇਲਾਕਿਆਂ ਦੇ ਵਿੱਚ ਵੀ ਜਿਹੜਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਕਿਉਂਕਿ ਉੱਪਰਲੇ ਹਿੱਸਿਆਂ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਵੀ ਆ ਪਿਛਲੇ ਦਿਨਾਂ ਦੇ ਵਿੱਚ, ਇੱਕ ਜਿਹੜਾ ਸਿਸਟਮ ਜਿਹਾ ਆਇਆ ਸੀ, ਉਹ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਬਰਫ਼ਬਾਰੀ ਜਾਂ ਮੀਂਹ ਦੀਆਂ ਕਾਰਵਾਈਆਂ ਕਰਕੇ ਅੱਗੇ ਲੰਘਿਆ, ਤਾਂ ਉਸ ਦੇ ਨਾਲ ਜਿਹੜੀਆਂ ਹਵਾਵਾਂ ਨੇ ਹੁਣ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਤੇਜ਼ੀ ਦੇ ਨਾਲ ਚੱਲ ਪਈਆਂ ਨੇ, ਜਿਹੜੀਆਂ ਕਿ ਉਹ ਉਹਨਾਂ ਬਰਫ਼ਬਾਰੀ ਦੇ ਵਿੱਚੋਂ ਹੁੰਦੀਆਂ ਹੋਈਆਂ ਮੈਦਾਨੀ ਇਲਾਕਿਆਂ ਵੱਲ ਨੂੰ ਆਉਣਗੀਆਂ, ਜਿਨ੍ਹਾਂ ਦੇ ਨਾਲ ਹੁਣ 29 28 ਤਰੀਕ ਦੀ ਰਾਤ, 29 ਤੇ 30, 31 ਤਰੀਕ ਤੱਕ ਜਿਹੜੇ ਰਾਤਾਂ ਦੇ ਤਾਪਮਾਨ ਨੇ ਉਹ ਵੀ ਉਹਨਾਂ ਦੇ ਵਿੱਚ ਵੀ ਗਿਰਾਵਟ ਆਊਗੀ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਊਗੀ ਜੇਕਰ ਆਪਾਂ ਗੱਲ ਕਰੀਏ ਕਿ ਜਿਹੜੀ ਠੰਡ ਹੈ ਉਹ ਇੱਕ ਵਾਰ ਦੁਬਾਰਾ ਆਪਣਾ ਰੰਗ ਹੈ ਜਿਹੜਾ ਉਹ ਦਿਖਾਊਗੀ ਅਤੇ ਟੈਂਪਰੇਚਰ ਨੇ ਜਿਹੜੇ ਉਹ 10 ਡਿਗਰੀ ਤੋਂ ਥੱਲੇ ਜਾਂ 14 ਡਿਗਰੀ ਦੇ ਵਿੱਚ ਵੀ ਜਿਹੜੇ ਵੱਖ-ਵੱਖ ਖੇਤਰਾਂ ਦੇ ਕਿਤੇ ਕਿਤੇ ਦਰਜ ਕੀਤਾ ਜਾਊਗਾ। ਆਮ ਤੌਰ 'ਤੇ ਤਾਪਮਾਨ ਜਿਹੜਾ ਉਹ 11-12 ਡਿਗਰੀ ਦੇ ਕਰੀਬ ਜਾਂ 14 ਡਿਗਰੀ ਦੇ ਕਰੀਬ ਦਰਜ ਕੀਤਾ ਜਾਊ ਰਾਤ ਦਾ, ਅਤੇ ਦਿਨ ਦੇ ਤਾਪਮਾਨ ਜਿਹੜੇ ਉਹ ਇੱਕ ਦੋ ਦਿਨ ਆਉਣ ਵਾਲੇ ਦਿਨਾਂ ਦੇ ਵਿੱਚ 30 ਡਿਗਰੀ ਤੋਂ ਥੱਲੇ ਰਹਿਣਗੇ, ਕਿਉਂਕਿ ਜਿਹੜੀ ਹਵਾਵਾਂ ਨੇ, ਜਿਵੇਂ ਕਿ ਅੱਜ ਤੁਸੀਂ ਦੇਖਿਆ ਹੋਊਗਾ ਉੱਤਰ ਪੱਛਮੀ ਹਵਾਵਾਂ ਤੇਜ਼ੀ ਦੇ ਨਾਲ ਚੱਲੀਆਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਤੇਜ਼ ਤੇਜ਼ ਸਪੀਡ ਦੇ ਉੱਤੇ ਚੱਲਦੀਆਂ ਰਹਿਣਗੀਆਂ ਅਤੇ ਹੋ ਸਕਦਾ ਅੱਜ ਨਾਲੋਂ ਥੋੜ੍ਹੀਆਂ ਜਿਹੀਆਂ ਹੋਰ ਵੀ ਜ਼ਿਆਦਾ ਤੇਜ਼ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆਉਣ। ਤਾਂ ਉਹ ਅਪਡੇਟ ਆਪਾਂ ਕੱਲ੍ਹ ਨੂੰ ਵੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ, ਦਿਨ ਵੇਲੇ ਤੁਹਾਨੂੰ ਲਾਈਵ ਤਸਵੀਰ ਦੇ ਰਾਹੀਂ ਜਾਂ ਵੀਡੀਓ ਬਣਾ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ। ਫਿਲਹਾਲ ਗੱਲ ਕਰਦੇ ਅੱਜ 28, 29, 30 ਤਰੀਕ, 31 ਤਰੀਕ ਤੱਕ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ।
ਅਤੇ ਜਿਹੜੇ ਗਰਮੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਹੁੰਮਸ ਭਰੀ ਗਰਮੀ ਮਹਿਸੂਸ ਹੁੰਦੀ ਸੀ, ਉਸ ਤੋਂ ਰਾਹਤ ਮਿਲੂਗੀ ਅਤੇ ਕਿਉਂਕਿ ਜਿਹੜੀ ਠੰਡਕ ਆ ਉਹ ਬਰਕਰਾਰ ਦੁਬਾਰਾ ਬਣਦੀ ਹੋਈ ਨਜ਼ਰ ਆ ਰਹੀ ਹੈ। ਅਤੇ ਤੁਹਾਨੂੰ ਅਸੀਂ ਇਹ ਸੁਜੈਸਟ ਕਰਾਂਗੇ, ਇਹ ਬੇਨਤੀ ਕਰਾਂਗੇ ਕਿ ਜਿਹੜੀ ਜਾਂਦੀ ਹੋਈ ਠੰਡ ਹੈ ਉਹ ਕਿਸੇ ਵੀ ਸਮੇਂ ਮਾਰ ਕਰ ਸਕਦੀ ਹੈ। ਇਸ ਕਰਕੇ ਆਪਣਾ ਅਤੇ ਬੱਚਿਆਂ ਦਾ ਅਤੇ ਪਸ਼ੂਆਂ ਦਾ ਜ਼ਰੂਰ ਖਿਆਲ ਰੱਖਿਓ, ਬਜ਼ੁਰਗਾਂ ਦਾ, ਕਿਉਂਕਿ ਜਿਉਂ ਹੀ ਇਹ ਹਵਾਵਾਂ ਨੇ ਤੇਜ਼ ਚੱਲਣਗੀਆਂ ਉੱਤਰ ਪੱਛਮੀ, ਇਹ ਬਰਫ਼ਬਾਰੀ ਵਾਲੇ ਇਲਾਕਿਆਂ ਦੇ ਵਿੱਚੋਂ ਆ ਰਹੀਆਂ ਨੇ, ਜਿਨ੍ਹਾਂ ਦੇ ਨਾਲ ਠੰਡਕ ਆ, ਟੈਂਪਰੇਚਰ ਹੈ ਉਹਦੇ ਵਿੱਚ ਗਿਰਾਵਟ ਆਊਗੀ ਅਤੇ ਸੁੱਕੀ ਠੰਡ ਦੇ ਰੂਪ ਦੇ ਵਿੱਚ ਇਹ ਠੰਡ ਆਪਾਂ ਨੂੰ ਮਾਰ ਕਰੂਗੀ, ਜਿਹਦੇ ਨਾਲ ਆਪਾਂ ਨੂੰ ਜ਼ੁਕਾਮ, ਨਜ਼ਲਾ ਜਾਂ ਬੁਖਾਰ ਇਸ ਤਰ੍ਹਾਂ ਦੀ ਜਿਹੜੀਆਂ ਬਿਮਾਰੀਆਂ ਨੇ ਉਹ ਹੋਣ ਦਾ ਡਰ ਰਹਿੰਦਾ ਜਾਂ ਅਟੈਕ ਹੋਣ ਦੇ ਡਰ ਰਹਿੰਦੇ ਨੇ। ਇਸ ਕਰਕੇ ਆਪਣੀ ਸਵਾਟਰ, ਕੋਟੀ, ਲੋਈ ਜਾਂ ਕੋਈ ਜੈਕਟ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਜਾਂ ਅਜਿਹੀਆਂ ਚੀਜ਼ਾਂ ਤੁਸੀਂ ਆਪਣਾ ਸਵੇਰੇ ਸ਼ਾਮ ਪਾ ਕੇ ਰੱਖਿਓ, ਕਿਉਂਕਿ ਆਪਾਂ ਸੋਚਦੇ ਹਾਂ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਆਪਾਂ ਪੱਖੇ ਸ਼ੁਰੂ ਕਰ ਦਈਏ ਲਾਉਣੇ, ਕਿਉਂ ਪਰੰਤੂ ਜਿਹੜੀ ਖੁੱਲ੍ਹੇ ਦੇ ਵਿੱਚ ਹਵਾ, ਜਦੋਂ ਆਪਾਂ ਮੈਦਾਨੀ ਖੇਤਰਾਂ ਦੇ ਵਿੱਚ ਖੁੱਲ੍ਹੇ ਉਹਦੇ ਆਮ ਖੇਤਰ ਦੇ ਵਿੱਚ ਜਾਂਦੇ ਹਾਂ, ਖੇਤਾਂ ਦੇ ਨੇੜੇ ਤੇੜੇ ਜਾਂਦੇ ਹਾਂ, ਤਾਂ ਉੱਥੇ ਜਿਹੜੀ ਠੰਡਕ ਆ ਮਹਿਸੂਸ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਨੂੰ ਨਾੜੀਆਂ ਬਲੋਕ ਹੋਣ ਦਾ ਡਰ ਜਾਂ ਸਿੱਧੀ ਠੰਡਕ ਮਹਿਸੂਸ ਹੁੰਦੀ ਆ, ਉਹਦੇ ਨਾਲ ਕਈ ਬਿਮਾਰੀਆਂ ਜਿਹੜਾ ਆਪਾਂ ਨੂੰ ਪਕੜ ਕਰ ਲੈਂਦੀਆਂ ਨੇ। ਇਸ ਕਰਕੇ ਆਪਣਾ ਬਚਾਅ ਜ਼ਰੂਰ ਰੱਖਿਓ। ਅਤੇ ਇੰਨੀ ਕੁ ਅਪਡੇਟ ਆ ਦੋਸਤੋ ਕਿ ਮੌਸਮ ਠੀਕ ਠਾਕ ਰਹੂਗਾ, ਗਰਮੀ ਤੋਂ ਰਾਹਤ ਮਿਲੂਗੀ 2-3 ਦਿਨ ਹੁਣ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ 1 ਅਪ੍ਰੈਲ ਤੋਂ ਦੁਬਾਰਾ ਫਿਰ ਜਿਹੜੀ ਗਰਮੀ ਉਹ ਆਪਣਾ ਰੰਗ ਦਿਖਾਊਗੀ। ਉਹ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਜਾਣਕਾਰੀ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ ਅਤੇ ਜੁੜੇ ਰਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।